ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਤੇ ਮੈਂ ਕਹਿਣਾ ਚਾਹੁੰਦਾ ਕਿ ਬਾਜਵਾ ਸਾਹਿਬ ਤੇ ਸਾਨੂੰ ਸਾਰਿਆਂ ਨੂੰ ਬਹੁਤ ਪ੍ਰਾਊਡ ਹੈ ਕਿ ਉਹ ਪੰਜਾਬ ਦੀ ਹੱਕ ਦੀ ਆਵਾਜ਼ ਹਮੇਸ਼ਾ ਚੁੱਕਦੇ ਰਹੇ ਆ। ਆ ਛੋਟੇ-ਮੋਟੇ ਪਰਚਿਆਂ ਦੇ ਨਾਲ ਨਾ ਬਾਜਵਾ ਸਾਹਿਬ ਨੂੰ ਕੋਈ ਫਰਕ ਪੈਣਾ ਹੈ, ਪਰ ਪੰਜਾਬ ਦੇ ਲੋਕਾਂ ਨੇ ਅੱਜ ਇਹ ਦੇਖ ਲਿਆ ਕਿ ਇੱਕ ਇਹੋ ਜਿਹੇ ਲੀਡਰ ਨੇ ਜਿਹੜੇ ਸਾਡੇ ਅਮਨ ਸ਼ਾਂਤੀ ਦੇ ਲਈ ਕੁਝ ਵੀ ਭਾਵੇਂ ਆਪਣੇ ਤੇ ਵੀ ਆ ਜਾਏ, ਉਹਨਾਂ ਨੂੰ ਇਸ ਚੀਜ਼ ਤੇ ਕੋਈ ਆਈ ਨਹੀਂ। ਇਸ ਲਈ ਰਾਜਾ ਜੀ ਨਾਲ ਤੇ ਸੁਖੀ ਰੰਧਾਵਾ ਜੀ ਅੰਕਲ ਨਾਲ, ਸਾਰਿਆਂ ਨਾਲ, ਬਾਜਵਾ ਸਾਹਿਬ ਨਾਲ ਆਪਾਂ ਜਾ ਰਹੇ ਹਾਂ, ਰਣਦੀਪ ਨਾਭਾ ਜੀ ਦੇ ਨਾਲ ਜਾ ਰਹੇ ਹਾਂ ਤੇ ਡਟ ਕੇ ਇਸ ਚੀਜ਼ ਦੀ ਲੜਾਈ ਲੜਾਂਗੇ ਤੇ ਪੰਜਾਬ ਦੀ ਅਮਨ ਸ਼ਾਂਤੀ ਦੇ ਲਈ ਹਮੇਸ਼ਾ ਖਲੋਤੇ ਹਾਂ ਤੇ ਖਲੋਵਾਂਗੇ।
ਉਹ ਕਹਿੰਦੇ ਦੁਸ਼ਮਣ ਬਾਤ ਕਰੇ ਅਨਹੋਣੀ। ਉਹ ਇਹ ਤੇ ਇਸੇ ਗੱਲ ਦੇ ਫਿਕਰ 'ਚ ਹੀ ਸਨ ਸ਼ਾਇਦ। ਵੇਖੋ, ਇਹ ਪੁੱਛਦਾ ਕਿ ਵਕੀਲ ਕਿਉਂ ਕੀਤੇ। ਮੈਂ ਪੁੱਛਣਾ ਚਾਹਨਾ ਕਿ ਇਹ ਤਾਂ ਸਾਡਾ ਜਮਹੂਰੀ ਹੱਕ ਹੈ, ਕਨਸਟੀਟਿਊਸ਼ਨਲ ਸਾਡੀ ਪੋਜੀਸ਼ਨ ਹੈ। ਜਦੋਂ ਤੇਰੇ ਵਰਗੇ ਬੰਦਿਆਂ ਨੂੰ ਡੀਲ ਕਰਨਾ ਤੇ ਵਕੀਲਾਂ ਦੇ ਜ਼ਰੀਏ ਹੀ ਕਰਨਾ ਪੈਂਦਾ। ਮੈਂ ਪੁੱਛਣਾ ਚਾਹਨਾ ਭਗਵੰਤ ਨੂੰ, ਜਿਹੜਾ ਤੇਰਾ ਸੁਪਰੀਮੋ ਹੈ, ਇਹ ਤਿਹਾੜ ਜੇਲ੍ਹ ਛੇ ਮਹੀਨੇ ਰਹਿ ਕੇ ਆਇਆ ਅਰਵਿੰਦ ਕੇਜਰੀਵਾਲ, ਇਹ ਬਿਨਾਂ ਵਕੀਲ ਤੋਂ ਆ ਗਿਆ ਬਾਹਰ। ਸਿਸੋਦੀਆ ਸਾਹਿਬ ਡੇਢ ਸਾਲ ਰਹੇ ਨੇ, ਜੈਨ ਸਾਹਿਬ ਡੇਢ ਸਾਲ ਰਹੇ ਨੇ, ਨਾਇਰ ਸਾਹਿਬ ਕੋ ਦੋ ਢਾਈ ਸਾਲ ਰਹੇ ਨੇ, ਇਹ ਬਿਨਾਂ ਵਕੀਲਾਂ ਤੋਂ ਆ ਗਏ ਨੇ। ਤੇ ਰਾਜਾ ਜੀ, ਅਖੀਰ ਦੇ ਵਿੱਚ ਪੁਲਿਸ ਸਟੇਸ਼ਨ ਪਹੁੰਚਣ ਤੋਂ ਪਹਿਲੇ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹਾਂਗਾ, ਇੱਕ ਬਹੁਤ ਮਸ਼ਹੂਰ ਕਿਸੇ ਸ਼ਾਇਰ ਨੇ ਕਿਸੇ ਟਾਈਮ ਇੱਕ ਗੱਲ ਕਹੀ ਸੀ ਕਿ ਬਰਬਾਦੇ ਗੁਲਿਸਤਾਂ ਕਰਨੇ ਕੋ ਕਹਿੰਦੇ ਇੱਕ ਹੀ ਉੱਲੂ ਬੜਾ ਹੈ। ਉਹ ਕਹਿੰਦੇ ਬਰਬਾਦੇ ਗੁਲਿਸਤਾਂ ਕਰਨੇ ਕੋ एक ही उल्लू काफी है, हर शाख पे उल्लू बैठा है, अंजामे गुलिस्तां क्या होगा। ਕਹਿਣ ਦਾ ਮਤਲਬ ਪੰਜਾਬੀ 'ਚ ਇਹ ਹੈ, ਉਹ ਕਹਿੰਦੇ ਚੰਗੇ ਭਲੇ ਬਾਗ ਨੂੰ ਉਜਾੜਨ ਵਾਸਤੇ ਇੱਕ ਉੱਲੂ ਹੀ ਬੜਾ ਹੁੰਦਾ। ਇਸ ਬਾਗ ਦੇ ਹਰ ਦਰਖਤ ਦੇ ਹਰ ਟਹਿਣੇ ਤੇ ਇੱਕ ਇੱਕ ਬੈਠਾ, ਇਹਦਾ ਕੀ ਬਚਣਾ ਜੀ? ਇਹਨਾਂ ਪੱਤਿਆਂ ਤੱਕ ਖਾ ਜਾਣੇ ਪੰਜਾਬ ਦੇ ਜੀ। ਉਹੀ ਹਾਲਾਤ ਪੰਜਾਬ ਦੇ ਤੁਹਾਡੇ ਸਾਹਮਣੇ ਨੇ। ਬਸ ਤਗੜੇ ਹੋ ਕੇ ਰਹਿਣ, ਡਟਣ, ਕੋਈ ਗੱਲ ਨਹੀਂ। ਬਟ ਇਹ ਮੈਂ ਜ਼ਰੂਰ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹਨਾ, ਪੰਜਾਬੀਅਤ ਵਾਸਤੇ, ਅਮਨ ਸ਼ਾਂਤੀ ਵਾਸਤੇ, ਪੰਜਾਬ ਦੇ ਲੋਕਾਂ ਦੇ ਹਿੱਤਾਂ ਵਾਸਤੇ ਡਟ ਕੇ ਰਵਾਂਗੇ। ਨਾ ਸਾਨੂੰ ਇਹਦਾ ਕੋਈ ਡਰ ਹੈ, ਨਾ ਸਾਨੂੰ ਕੋਈ ਇਹਦਾ ਖੌਫ ਹੈ। ਇਹਨੂੰ ਇਹ ਨਹੀਂ ਪਤਾ ਕਿ ਜਿੱਥੇ ਸਾਨੂੰ ਇਹ ਪਹੁੰਚਾ ਰਿਹਾ ਹੈ, ਇਹਦੇ ਅਸੀਂ ਕੋਈ ਪਹਿਲੀ ਵਾਰ ਨਹੀਂ ਵੇਖੇ, ਬਹੁਤ ਦਫਾ ਗਏ ਆ। ਪੋਲੀਟੀਕਲ ਲੀਡਰਸ ਸਿਆਸੀ ਮੂਵਮੈਂਟਸ ਬਹੁਤ ਦਫਾ ਜਾਂਦੇ। ਮੈਨੂੰ ਯਾਦ ਹੈ ਰਾਜਾ ਜੀ, ਉੱਨੀ ਸੌ ਅਠੱਤਰ ਦੇ ਵਿੱਚ ਇਸੇ ਕਿਸਮ ਦੀ ਮੂਵਮੈਂਟ ਦੇ ਵਿੱਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੇ ਅਸੀਂ ਸੈਕਟਰੀਏਟ ਚਲੇ ਗਏ ਸੀ। ਸਪੌਂਟੇਨੀਅਸਲੀ ਉੱਥੇ ਅਸੀਂ ਮੁਜ਼ਾਹਰਾ ਕਰਦੇ ਹੋਏ ਉਹਨਾਂ ਦੀ ਕੁਰਸੀ ਤੇ ਕਬਜ਼ਾ ਕਰ ਲਿਆ ਸੀ ਚੀਫ ਮਿਨਿਸਟਰ ਦੀ, ਤੇ ਅਠਤਾਲੀ ਦਿਨ, ਪੰਤਾਲੀ ਦਿਨ ਸੌਰੀ, ਇੱਥੇ ਆ ਬੁੜੈਲ ਜੇਲ੍ਹ 'ਚ ਰਹੇ ਸੀ। ਸੋ ਕੋਈ ਗੱਲ ਹੀ ਨਹੀਂ, ਇਸ ਕਿਸਮ ਦੇ ਕੰਮ ਤੇ ਜਵਾਨੀ ਤੋਂ ਵੇਖੇ ਨੇ, ਪਰ ਬਹੁਤ ਅਨਫੋਰਚੂਨੇਟ ਹੈ। ਇੱਕ ਗੰਭੀਰਤਾ ਹੁੰਦੀ ਹੈ ਕਨਸਟੀਟਿਊਸ਼ਨਲ ਪੋਜੀਸ਼ਨਸ ਦੀ, ਜਿਹਦਾ ਜ਼ਿਕਰ ਮੇਰੇ ਸਾਰੇ ਸਾਥੀਆਂ ਨੇ ਕੀਤਾ। ਜੇ ਅੱਜ ਜਿਹੜਾ ਚੀਫ ਮਿਨਿਸਟਰ ਤੋਂ ਬਾਅਦ ਜਿਹਦੇ ਕੋਲ ਕਨਸਟੀਟਿਊਸ਼ਨਲ ਵਿਰੋਧੀ ਧਿਰ ਦਾ ਲੀਡਰ ਹੈ, ਉਹਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ ਹੈ, ਜੇ ਜੇ ਉਹਦੇ ਨਾਲ ਇਹ ਕੰਮ ਕੀਤਾ ਜਾ ਸਕਦਾ, ਆਮ ਸਧਾਰਨ ਪੰਜਾਬੀ ਦਾ ਕੀ ਹਾਲ ਹੋਏਗਾ? ਅੱਜ ਹੀ ਮੈਨੂੰ ਕਰਨਲ ਬਾਠ, ਉਹਨਾਂ ਦੀ ਵਾਈਫ ਦਾ ਮੈਸੇਜ ਆਇਆ। ਮੈਂ ਬਿਜ਼ੀ ਸੀ, ਮੈਂ ਆਪਣੀ ਭੈਣ ਦਾ ਸ਼ੁਕਰਾਨਾ ਕਰਨਾ ਚਾਹੁੰਦਾ। ਉਹਨਾਂ ਕਿਹਾ, ਬਾਜਵਾ ਸਾਹਿਬ, ਮੈਂ ਤੁਹਾਡੇ ਨਾਲ ਪੁਲਿਸ ਸਟੇਸ਼ਨ ਜਾਣ ਨੂੰ, ਜੇ ਤੁਸੀਂ ਮੈਨੂੰ ਦੱਸੋ ਜਗ੍ਹਾ ਕੀ ਹੈ, ਤੇ ਮੈਂ ਤੁਹਾਡੇ ਨਾਲ ਉੱਥੇ ਪੁਲਿਸ ਸਟੇਸ਼ਨ ਜਾਣਾ ਚਾਹਾਂਗੀ। ਤੁਸੀਂ ਵੇਖੋ, ਅੱਜ ਜੇ ਸਾਡੀ ਪਹਿਚਾਨ ਪੰਜਾਬੀ ਭਰਾਓ, ਜੈ ਜਵਾਨ ਤੇ ਜੈ ਕਿਸਾਨ। ਕੋਈ ਇਹੋ ਜਿਹਾ ਪੰਜਾਬ ਦਾ ਪਰਿਵਾਰ ਨਹੀਂ ਅੱਜ ਤੋਂ ਚੰਦ ਸਾਲ ਪਹਿਲੇ ਜਿਹਦੇ ਵਿੱਚ ਹਰ ਪਰਿਵਾਰ ਚੋਂ ਕੋਈ ਆਰਮੀ ਚ ਜਾਂ ਏਅਰ ਫੋਰਸ ਜਾਂ ਤੁਹਾਡੀ ਨੇਵੀ ਵਿੱਚ ਨਾ ਗਿਆ ਹੋਵੇ ਜਾਂ ਪੈਰਾਮਿਲਟਰੀ ਫੋਰਸਸ ਨਾ ਰਿਹਾ ਹੋਵੇ। ਤੇ ਤੁਸੀਂ ਵੇਖੋ, ਜੇ ਇੱਕ ਸਰਵਿੰਗ ਕਰਨਲ, ਇਹ ਸਰਕਾਰ ਤੇ ਇਹਨਾਂ ਦੀ ਮਸ਼ੀਨਰੀ ਜਿਹੜੀ ਹੈ ਪੁਲਿਸ, ਇਹ ਦੁਰਵਿਵਹਾਰ ਕਰ ਸਕਦੀ ਹੈ, ਉਹਨਾਂ ਦੀ ਦਸਤਾਰ ਉਤਾਰ ਸਕਦੀ, ਉਹਨਾਂ ਦੇ ਬੇਟੇ ਨਾਲ ਕੁੱਟਮਾਰ ਕਰ ਸਕਦੀ ਹੈ। ਅੱਜ ਤੁਸੀਂ ਵੇਖੋ, ਇਸ ਚੀਜ਼ ਨੂੰ ਤਕਰੀਬਨ ਇੱਕ ਮਹੀਨੇ ਤੋਂ ਵੱਧ ਹੋ ਗਿਆ, ਅੱਜ ਦੇ ਦਿਨ ਤੱਕ ਉਹਨਾਂ ਨੂੰ ਕਿਸੇ ਕਿਸਮ ਦੀ ਜਸਟਿਸ ਨਹੀਂ ਮਿਲੀ। ਤੇ ਆਪਾਂ ਕੀ ਉਮੀਦ ਇਹਨਾਂ ਲੋਕਾਂ ਤੋਂ ਰੱਖਨੇ ਆ? ਸੋ ਪੰਜਾਬ ਦੇ ਵਿੱਚ ਪਹਿਲੇ ਤੇ ਰਾਜਾ ਜੀ ਜਿੰਨੇ ਧਾੜਵੀ ਸੀ ਅਫਗਾਨਿਸਤਾਨ ਤੋਂ ਆਉਂਦੇ ਹੁੰਦੇ ਸੀ ਹਿੰਦੁਸਤਾਨ ਨੂੰ ਲੁੱਟਣ, ਵਾਇਆ ਪੰਜਾਬ ਜਾਂਦੇ ਸੀ। ਹੁਣ ਪਹਿਲੀ ਵਾਰ ਵੇਖਿਆ ਕਿ ਉਲਟਾ ਕੰਮ ਸ਼ੁਰੂ ਹੋ ਗਿਆ, ਹੁਣ ਦਿੱਲੀ ਤੋਂ ਆਣੇ ਸ਼ੁਰੂ ਹੋ ਗਏ ਨੇ, ਪੰਜਾਬ ਤੇ ਕਾਬਜ਼ ਹੋ ਗਏ ਨੇ। ਤੁਸੀਂ ਜਿਹਦੇ ਨਾਲ ਇੰਨੀ ਦੇਰ ਦੀਆਂ ਜਿਹਦੇ ਨਾਲ ਗੱਲਬਾਤ ਕਰ ਰਹੇ ਸੀ, ਇਹ ਤਾਂ ਬਕਾਇਦਾ ਤੌਰ ਇਹਨੇ ਸਾਰਾ ਕੁਝ ਹੀ ਆਪਣਾ ਉਹਨਾਂ ਸਾਹਮਣੇ ਗੋਡੇ ਟੇਕ ਲਏ ਨੇ। ਜਿਹੜੀ ਦਿੱਲੀ ਦੀ ਲੀਡਰਸ਼ਿਪ ਹੈ ਉਹ ਕਾਬਜ਼ ਹੋ ਗਈ ਹੈ, ਚੀਫ ਮਿਨਿਸਟਰ ਦੇ ਆਰਡਰਸ ਵੀ ਉਹ ਹੀ ਕਰ ਰਹੀ ਹੈ, ਮਿਨਿਸਟਰਾਂ ਦੇ ਆਰਡਰਸ ਵੀ ਉਹ ਕਰ ਰਹੀ ਹੈ। ਉਹਨਾਂ ਦੇ ਪੁੱਛੇ ਬਿਨਾਂ ਬੰਦੇ ਲਿਆ ਕੇ ਬਿਠਾਤੇ ਨੇ। ਪਹਿਲੇ ਫਾਈਲ ਉਹ ਵੇਖਦੇ ਨੇ, ਚੈੱਕ ਕਰਦੇ ਨੇ, ਜੇ ਉਹ ਹਾਂ ਕਰਦੇ ਨੇ ਤਾਂ ਹੀ ਮਿਨਿਸਟਰ ਸਾਈਨ ਕਰ ਸਕਦਾ। ਬਹੁਤ ਬੁਰਾ ਹਾਲ ਹੈ ਇਹਨਾਂ ਦਾ। ਸੋ ਅਸੀਂ ਸਾਰੇ ਪੰਜਾਬੀ ਵੀਰਾਂ ਨੂੰ ਤੇ ਭਰਾਵਾਂ ਨੂੰ ਬੇਨਤੀ ਕਰਾਂਗੇ ਕਿ ਤਗੜੇ ਹੋ ਕੇ ਇੱਥੇ ਸਾਡਾ ਸਾਥ ਦਿਓ। ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ। ਆ ਲਓ ਵੜਿੰਗ ਸਾਹਿਬ ਗੱਲ।